ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਨਵੇਂ ਬਹੁਤ ਸੋਹਣੇ ਸੋਹਣੇ ਲੈ ਕੇ ਆਏ ਆ।
ਬਹੁਤ ਹੀ ਸੂਟ ਲੈ ਕੇ ਆਏ ਵਾਸਤੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਸੂਟ ਆਪਾਂ ਰੈਡੀ ਕੀਤੇ ਹੋਏ ਨੇਗੇ। ਪਹਿਲਾਂ ਆਪਾਂ ਫਸਟ ਸੂਟ ਉਹ ਦਿਖਾਉਂਦੇ ਹਾਂ ਜਿਹੜਾ ਆਪਣਾ ਆਰਡਰ ਜਾ ਰਿਹਾ ਹੈਗਾ ਬਣ ਕੇ। ਇੱਕ ਭੈਣ ਨੇ ਆਪਾਂ ਨੂੰ ਡੀਐਮ ਸੈਂਡ ਕੀਤਾ ਸੀਗਾ ਵੀ ਸਿਰਫ ਕਿ ਸਾਰੇ ਇਸ 'ਚ ਬੂਟੀਆਂ ਹੀ ਡਿਜ਼ਾਈਨ ਬਣਾਉਣਾ ਹੈਗਾ। ਉਹਨਾਂ ਨੇ ਆਪਣਾ ਡਿਜ਼ਾਈਨ ਸੈਂਡ ਕੀਤਾ ਸੀਗਾ। ਇਹ ਆਪਾਂ ਸੂਟ ਰੈਡੀ ਕੀਤਾ ਇਸ ਤਰ੍ਹਾਂ। ਇਹ ਸਾਰੇ ਦੇ ਫਰੰਟ ਦੇ ਵਿੱਚ ਇਹਦੇ 'ਚ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ ਹੈਗਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਇਹਦਾ ਬੇਸ ਰੱਖ ਕੇ ਰੈੱਡ ਕਲਰ ਦਾ ਇਸ ਤਰ੍ਹਾਂ ਟਾਈ ਐਂਡ ਡਾਈ ਦੁਪੱਟਾ ਕੀਤਾ। ਇਹ ਦੁਪੱਟੇ ਤੇ ਲੈਸ਼ ਲੱਗੂਗੀ। ਉਹਨਾਂ ਨੇ ਲੈਸ਼ ਇਸ ਤਰ੍ਹਾਂ ਡਾਈ ਕਰਵਾਈ ਸੀ, ਬਸ ਲਗਾਉਣਗੇ ਉਹ ਖੁਦ ਹੀ। ਬਹੁਤ ਸੋਹਣਾ ਲੈਸ਼ ਹੈਗੀ, ਦੁਪੱਟੇ ਲੱਗ ਕੇ ਬਹੁਤ ਸੋਹਣਾ, ਇਹ ਤੋਂ ਵੀ ਸੋਹਣਾ ਦੁਪੱਟਾ ਬਣ ਜਾਊਗਾ। ਇਹਦੇ ਘੇਰ ਦੇ ਵੀ ਲੈਸ ਲੱਗੂਗੀ ਨੀਚੇ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ। ਇਹ ਕੈਮਰਿਕ ਬੇਸ ਤੇ ਆਪਣਾ ਸੂਟ ਰੈਡੀ ਹੋਇਆ ਹੋਇਆ। ਇਹਦੇ 'ਚ ਆਪਾਂ ਨੇ ਦੋ ਕਲਰ ਰੈਡੀ ਕੀਤੇ ਨੇ। ਦੂਸਰਾ ਕਲਰ ਆਪਾਂ ਨੀਚੇ ਇਹਦੇ 'ਚ ਇਹ ਵਾਲਾ ਕਲਰ ਰੈਡੀ ਕੀਤਾ ਪੀਚ ਸ਼ੇਡ ਤੇ, ਬਹੁਤ ਸੋਹਣਾ ਕਲਰ ਹੈ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਵੀ ਪਹਿਲਾਂ ਆਪਾਂ ਡਿਜ਼ਾਈਨ ਰੈਡੀ ਕੀਤਾ ਸੀਗਾ, ਫਿਰ ਤੋਂ ਦੁਬਾਰਾ ਆਪਾਂ ਨੇ ਇਹ ਕਿਸੇ ਦਾ ਆਰਡਰ ਸੀਗਾ, ਡਿਜ਼ਾਈਨ ਰੈਡੀ ਕੀਤਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਵੀ। ਇਸ ਤਰ੍ਹਾਂ ਬੇਬੀ ਪਿੰਕ ਕਲਰ ਤੇ ਸੂਟ ਰੈਡੀ ਹੋਇਆ ਇਹ। ਇਸ ਤਰ੍ਹਾਂ ਇਹਦਾ ਫਰੰਟ ਬਣਿਆ, ਇਹਦੇ ਇਸ ਤਰ੍ਹਾਂ ਦਾ ਇਹਦਾ ਵਰਕ ਬਣਿਆ ਹੋਇਆ। ਪੂਰੇ ਉੱਪਰ ਤੱਕ ਇਹਦੇ ਪੈਨਲ ਬਣੇ ਹੋਏ ਨੇਗੇ। ਸੇਮ ਹੀ ਵਰਕ ਇਹਦੇ ਬਾਜੂ ਤੇ ਬਣਿਆ ਹੋਇਆ। ਇਹ ਬੂਟਾ ਬਣਿਆ ਬਾਜੂ ਤੇ। ਬਹੁਤ ਸੋਹਣਾ ਸੂਟ ਹੈ ਇਹ ਵੀ, ਪਿਓਰ ਕੈਮਰਿਕ ਤੇ ਸੂਟ ਰੈਡੀ ਹੋਇਆ ਹੈਗਾ। ਤੇ ਇਹਦੇ 'ਚ ਆਪਾਂ ਨੇ ਆ ਵਾਈਟ ਕਲਰ ਦਾ ਸੂਟ ਰੈਡੀ ਕੀਤਾ। ਆਫ ਵਾਈਟ ਕਲਰ ਤੇ ਸੂਟ ਰੈਡੀ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਵੀ। ਇਹ ਆਪਾਂ ਨੇ ਇਹ ਪੀਸ ਕੀਤਾ ਹੋਇਆ ਖਾਦੀ ਕਾਟਨ ਤੇ। ਇਸ ਤਰ੍ਹਾਂ ਦਾ ਇਹ ਸੂਟ ਬਣੂਗਾ ਜਿਹੜਾ ਮੈਂ ਮਾਡਲ ਨੇ ਵੇਅਰ ਕੀਤਾ ਹੋਇਆ। ਇਸ ਤਰ੍ਹਾਂ ਇਹਦੇ ਨਾਲ ਪਿੰਟੈਕਸ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈਗਾ। ਸੇਮ ਇਸੇ ਤਰ੍ਹਾਂ ਹੀ ਇਹ ਰੈਡੀ ਹੋਊਗਾ। ਇਹ ਵਰਕ ਹੋਇਆ ਹੋਇਆ ਬਹੁਤ ਸੋਹਣਾ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ।
ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਵਰਕ ਕੀਤਾ ਗਿਆ, ਬਹੁਤ ਸੋਹਣਾ ਵਰਕ ਹੋਇਆ, ਫੁੱਲ ਫਿਨਿਸ਼ਿੰਗ ਹੋਊਗੀ ਵਰਕ ਦੀ। ਇਹਦੇ 'ਚ ਆਪਾਂ ਨੇ ਦੋਵੇਂ ਕਲਰ ਆਫ ਵਾਈਟ ਤੇ ਰੈਡੀ ਕੀਤੇ ਨੇ। ਤੀਸਰਾ ਕਲਰ ਇਹਦੇ 'ਚ ਆਪਾਂ ਨੇ ਇਹ ਵਾਲਾ ਪਿੰਕ ਸ਼ੇਡ ਤੇ ਰੈਡੀ ਕੀਤਾ। ਇਹ ਵੀ ਕਲਰ ਬਹੁਤ ਸੋਹਣਾ ਬਣਿਆ ਹੈਗਾ। ਇਹ ਆਪਾਂ ਨੇ ਪਹਿਲਾਂ ਵੀ ਸੂਟ ਰੈਡੀ ਕੀਤੇ ਨੇਗੇ, ਕਾਫੀ ਸੂਟ ਆਪਾਂ ਨੇ ਆਰਡਰ ਕੀਤੇ ਨੇ ਇਹਨਾਂ ਦੇ, ਬਹੁਤ ਸੋਹਣਾ। ਇਹ ਵੀ ਆਪਣੇ ਸੂਟ ਦੁਬਾਰਾ ਤੋਂ ਆਰਡਰ ਜਾ ਰਹੇ ਨੇਗੇ। ਪਹਿਲਾਂ ਵੀ ਆਪਣੇ ਕੋਲ ਇਹਨਾਂ ਦੇ ਬਹੁਤ ਆਰਡਰ ਸੀਗੇ ਇਹਨਾਂ ਦੇ। ਇਹ ਵੀ ਹੁਣ ਆਪਣੇ ਦੋ ਸੂਟਾਂ ਦਾ ਆਰਡਰ ਆਇਆ ਸੀਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ, ਤੁਸੀਂ ਵੀ ਇਹਨੂੰ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਤੇ ਪਿਓਰ ਜਾਰਜਟ ਦਾ ਫੈਬਰਿਕ ਰਹੂਗਾ। ਇਸ ਤਰ੍ਹਾਂ ਆਪਾਂ ਨੇ ਇਹਦੇ ਤੇ ਪੈਚ ਵਰਕ ਕੀਤਾ ਹੈਗਾ, ਸੇਮ ਹੀ ਵਰਕ ਇਹਦੇ ਤੇ ਬਾਜੂ ਤੇ ਬਣਿਆ ਹੋਇਆ ਹੈਗਾ। ਇਹ ਦਿਖਾ ਦਿੰਦੀ। ਇਹਦੇ ਸ਼ਰਟ ਦਾ ਵਰਕ ਬਣਿਆ ਹੈਗਾ ਇਸ ਤਰ੍ਹਾਂ, ਬਹੁਤ ਸੋਹਣਾ ਪ੍ਰਿੰਟ ਬਹੁਤ ਸੋਹਣਾ ਹੈਗਾ। ਇਹਦੇ ਸਲੀਵਸ ਤੇ ਵਰਕ ਰਹੂਗਾ। ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਕਰਵਾ ਕੇ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।